ਮੰਡੀ ਬਰੀਵਾਲਾ ਦੇ ਆਸ-ਪਾਸ ਵਿੱਚ ਦਿਹਾਤੀ ਖੇਤਰਾਂ 'ਚ ਅਤੇ ਸ਼ਹਿਰੀ ਖੇਤਰਾਂ 'ਚ ਵਸਦੇ ਮੇਰੇ ਸੱਜਣ ਮਾਤਾਵਾਂ, ਭੈਣ ਭਰਾ, ਵੀਰ ਸੱਜਣ ਜਿੰਨੇ ਵੀ, ਮੇਰੇ ਵੱਲੋਂ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਇੱਕ ਬੇਨਤੀ। ਮੰਡੀ ਬਰੀਵਾਲਾ ਦੇ ਆਸ-ਪਾਸ ਵਿੱਚ ਦਿਹਾਤੀ ਖੇਤਰਾਂ 'ਚ ਅਤੇ ਸ਼ਹਿਰੀ ਖੇਤਰਾਂ 'ਚ ਵਸਦੇ ਮੇਰੇ ਸੱਜਣ ਮਾਤਾਵਾਂ, ਭੈਣ ਭਰਾ, ਵੀਰ ਸੱਜਣ ਜਿੰਨੇ ਵੀ ਆ, ਮੇਰੇ ਵੱਲੋਂ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਵੇਖਿਆ ਹੈ ਕਿ ਤਕਰੀਬਨ ਤਕਰੀਬਨ ਜਿਹੜੀ ਨਵੀਂ ਪੀੜ੍ਹੀ ਆ, ਉਹ ਨਸ਼ਿਆਂ ਦੇ ਕਾਰਨ ਇਸ ਵੇਲੇ ਖਤਮ ਹੋ ਚੁੱਕੀ ਆ। ਸੌ ਦੇ ਵਿੱਚੋਂ ਜਿਹੜੇ ਹੈਗੇ ਪੱਚੀ ਪਰਸੈਂਟ ਨੌਜਵਾਨ ਆ, ਉਹ ਬਚੇ ਆ ਅਤੇ ਬਾਕੀ ਪਝੱਤਰ ਆ ਜਿਹੜੇ ਉਹ ਕਿਸੇ ਨਾ ਕਿਸੇ ਨਸ਼ੇ ਦੀ ਮਾਰ 'ਚ ਆ ਚੁੱਕੇ ਆ, ਜਿਹਦੇ ਵਿੱਚ ਕਈ ਪ੍ਰਕਾਰ ਦਾ ਨਸ਼ਾ ਅਤੇ ਕਈ ਪ੍ਰਕਾਰ ਦੇ ਜਾਤੀ ਨਾਲ ਜਾਤੀ ਤਾਂ ਇਨਸਾਨ ਦੀ ਹੁੰਦੀ ਨਹੀਂ, ਅਤੇ ਕਈ ਪਰਿਵਾਰਾਂ ਦੇ ਜਿਹੜੇ ਬੱਚੇ ਆ ਉਹ ਜੁੜੇ ਆ। ਸੋ ਜਿੱਥੇ ਅਜਿਹੇ ਕੰਮ ਕਰਨ ਵਾਸਤੇ ਧਰਨੇ ਦਿੰਦੇ ਆਪਾਂ, ਮੁਜ਼ਾਹਰੇ ਕਰਦੇ ਹਾਂ ਆਪਾਂ ਕਿਸ ਤਰ੍ਹਾਂ ਦੇ ਵੀ ਵੀ ਲੋਕਾਂ ਦੇ ਧੀਆਂ ਪੁੱਤ ਬਚਣ, ਚੁੱਲ੍ਹੇ ਮੱਚਦੇ ਰਹਿਣ। ਇਸ ਕਰਕੇ ਮੈਂ ਇੱਕ ਨਸ਼ਿਆਂ ਦਾ ਜਿਹੜਾ ਸਬ ਡਿਵੀਜ਼ਨ ਮੰਡੀ ਬਰੀਵਾਲਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਖਾਸ ਕਰਕੇ ਚੱਲ ਰਿਹਾ, ਉਹਦੇ ਸੰਬੰਧ ਦੇ ਵਿੱਚ ਕੋਈ ਇੱਕ ਤਕੜਾ ਮੁੱਦਾ ਚੁੱਕਣਾ ਚਾਹੁੰਦਾ ਵੀ ਜਿਸ ਕਾਰਨ ਮੈਨੂੰ ਪਤਾ ਲੱਗ ਸਕੇ ਵੀ ਇਹ ਕਿੱਥੇ ਕਿੱਥੇ ਸਮੱਸਿਆ ਆਉਂਦੀ, ਕਿਵੇਂ ਕਿਵੇਂ ਕਮੀ ਆ। ਕੁਛ ਕੁ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੇ ਮੇਰੇ ਸੱਜਣ ਸੇਵੀ ਸੰਸਥਾ, ਉਹਨਾਂ ਵੱਲੋਂ ਮੈਨੂੰ ਹੁੰਗਾਰਾ ਮਿਲ ਚੁੱਕਿਆ। ਉਹਨਾਂ ਨੇ ਹਰ ਜਗ੍ਹਾ ਤੋਂ ਪੜਤਾਲ ਕਰਕੇ ਵੀਡੀਓ ਬਣਾ ਕੇ ਮੇਰੇ ਤੱਕ ਭੇਜ ਦਿੱਤੀਆਂ ਵੀ ਇਹ ਪ੍ਰਕਾਸ਼ਿਤ ਕਰਕੇ ਦੱਸਿਆ ਜਾਵੇ ਵੀ ਕਿਸ ਤਰ੍ਹਾਂ ਧੱਕੇ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਹੈਗੇ ਆ ਸ਼ਰਾਬ ਮਾਫੀਆ, ਸ਼ਰਾਬ ਦੇ ਠੇਕੇਦਾਰ ਆ, ਇਹ ਕਿਤੇ ਚਲਾ ਰਹੇ ਆ। ਅਤੇ ਉੱਥੋਂ ਇੱਕ ਮਜ਼ਦੂਰ ਦਿਹਾੜੀ ਕਰਦਾ, ਤਿੰਨ ਸੌ ਰੁਪਈਆ ਲਿਜਾਂਦਾ, ਘਰ ਦੇ ਕੋਲੇ ਠੇਕਾ ਹੋਣ ਕਰਕੇ, ਨਜਾਇਜ਼ ਠੇਕਾ ਹੋਣ ਕਰਕੇ ਉੱਥੋਂ ਉਹ ਪੈਗ ਲੈ ਲੈਂਦਾ, ਜਿਹੜੇ ਪੈਸੇ ਲੱਗ ਲੁੱਗ ਜਾਂਦੇ, ਘਰਾਂ 'ਚ ਕਲੇਸ਼ ਪੈਂਦੇ ਆ। ਉਹ ਕਲੇਸ਼ ਫਿਰ ਥਾਣੇ ਕਚਹਿਰੀ ਤੱਕ ਆਉਂਦੇ ਆ। ਜਦੋਂ ਇੱਥੇ ਆਉਂਦੇ, ਸਾਡੇ ਪੁਲਿਸ ਵੀ ਜਿਹੜੀ ਆ ਉਹ ਉਲਝ ਜਾਂਦੀ ਆ, ਅਤੇ ਉਹ ਕੰਮ ਜਿਹੜੇ ਕਰਨ ਵਾਲੇ ਹੁੰਦੇ ਆ ਪੁਲਿਸ ਕੋਲੋਂ ਹੁੰਦੇ ਨਹੀਂ, ਅਤੇ ਜਿਹੜੇ ਇਸ ਤਰ੍ਹਾਂ ਸ਼ਰਾਰਤੀ ਲੋਕ ਕਈ ਜਿਹੜੇ ਮੁਨਾਫਾ ਕਮਾਈ ਜਾਂਦੇ, ਉਹ ਆਪਦਾ ਮੁਨਾਫਾ ਲਗਾਤਾਰ ਕਮਾਈ ਜਾਂਦੇ ਆ। ਮੈਂ ਇਸ ਵਾਸਤੇ ਤਿੰਨ ਚਾਰ ਜੱਥੇਬੰਦੀਆਂ ਗਿਣੀਆਂ ਚੁਣੀਆਂ ਜਿੰਨੀਆਂ ਕੁ ਮੈਂ ਉਹਨਾਂ ਨੂੰ, ਕਿਸਾਨ ਯੂਨੀਅਨਾਂ ਜਿਹੜੀਆਂ ਚਾਰੇ ਪੰਜੇ ਹੈਗੀਆਂ, ਅਤੇ ਉਸ ਤੋਂ ਉਪਰੰਤ ਜਿਹੜੀ ਭਾਰਤ ਨੌਜਵਾਨ ਸਭਾ, ਇਹਦਾ ਮੈਂ ਪੰਜਾਬ 'ਚ ਪੂਰੀ ਤਰ੍ਹਾਂ ਦੇਖਿਆ ਵੀ ਲੋਹਾ ਮੰਨਿਆ ਜਾ ਰਿਹਾ, ਮਨਵਾਇਆ ਜਾ ਰਿਹਾ ਇਹਨਾਂ ਵੱਲੋਂ। ਅਤੇ ਇੱਕ ਜਿਹੜੇ ਹੋਰ ਪਿੰਡਾਂ ਦੇ ਵਿੱਚ ਜਿਹੜੇ ਕੋਈ ਸਮਾਜ ਸੇਵੀ ਲੋਕ ਆ, ਉਹ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਲਦੀ ਜਿੰਨਾ ਬਿਊਰਾ ਮੈਨੂੰ ਇਕੱਠਾ ਕਰਕੇ ਦਿੱਤਾ ਜਾਵੇ, ਕਿਉਂਕਿ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਰਕਾਰ ਦੇ, ਜਾਂਦੀ ਹੋਈ ਸਰਕਾਰ ਦੇ ਤੇ ਬੋਲੀ ਸਰਕਾਰ ਦੇ ਕੰਨਾਂ ਤੱਕ ਅਤੇ ਉੱਚ ਅਧਿਕਾਰੀਆਂ ਤੱਕ ਅਤੇ ਮੈਂ ਤਾਂ ਕੇਂਦਰ ਤੱਕ, ਜੋ ਵੀ ਜਿੰਨੇ ਜੋਗਾ ਵੀ ਸਾਡਾ ਇਹ ਮੀਡੀਆ ਦੇ ਆਸਰੇ ਨਾਲ ਅਸੀਂ ਕਿਸੇ ਦੀ ਸੇਵਾ ਕਰ ਸਕਦੇ ਜਿਨ੍ਹਾਂ ਪਰਿਵਾਰਾਂ ਦੀ, ਕਿਉਂਕਿ ਸਾਰੇ ਪਰਿਵਾਰ ਸਾਡੇ ਹੀ ਆ। ਇੱਥੇ ਕੋਈ ਨਾ ਕੋਈ ਐਸਸੀ, ਨਾ ਕੋਈ ਜਨਰਲ, ਨਾ ਕੋਈ ਕੁਛ ਆ, ਖੂਨ ਸਾਰਿਆਂ 'ਚ ਇੱਕ ਆ ਅਤੇ ਬੱਚੇ ਵੀ ਸਾਰਿਆਂ ਦੇ ਇੱਕ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਵੀ ਯੁੱਧ ਨਸ਼ਿਆਂ ਵਿਰੁੱਧ ਵਿੱਢ ਕੇ ਇੱਕ ਮੁਹਿੰਮ ਚਲਾ ਰਹੀ ਆ, ਕਿੰਨਾ ਉਹਦਾ ਫਾਇਦਾ ਹੋ ਰਿਹਾ, ਕਿੰਨੇ ਪਰਸੈਂਟ ਲੋਕ ਆ ਜਿਹੜੇ ਉਹ ਲਾਹਾ ਲੈ ਰਹੇ ਆ। ਅਤੇ ਇਸ ਵਾਸਤੇ ਆਪਾਂ ਜਿਹੜਾ ਛੇਵਾਂ ਦਰਿਆ ਗੈਰ ਕਾਨੂੰਨੀ ਚੱਲਦਾ, ਇਹਦੇ ਸੰਬੰਧ 'ਚ ਵੀ ਜਲਦੀ ਤੋਂ ਜਲਦੀ ਮੈਂ ਆਪਣਾ ਸਕਰੀਨ ਦੇ ਉੱਪਰ ਮੋਬਾਇਲ ਨੰਬਰ ਦੇਊਂਗਾ, ਉਹੀ ਮੇਰਾ WhatsApp number ਆ, ਅਤੇ ਉਸੇ 'ਤੇ ਹੀ ਜਿੱਥੇ ਜਿੱਥੇ ਵੀ ਨਜਾਇਜ਼ ਬ੍ਰਾਂਚਾਂ ਹੈ, ਘਰਾਂ 'ਚ ਇਤਰਾਜ਼ਯੋਗ ਥਾਵਾਂ 'ਤੇ ਆ ਅਤੇ ਜਿੱਥੇ ਤੁਸੀਂ ਨਹੀਂ ਚਾਹੁੰਦੇ ਉੱਥੇ ਲੱਗੀਆਂ, ਇਹ ਤਿੰਨ ਗੱਲਾਂ ਦੇ ਜਿਹੜੇ ਆ ਸਬੂਤ ਉਹ ਮੇਰੇ ਤੱਕ ਪੁੱਜਦੇ ਕਰੋ ਅਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਉੱਚ ਅਧਿਕਾਰੀਆਂ ਤੱਕ ਲਿਜਾ ਕੇ ਅਤੇ ਆਪਾਂ ਕਾਨੂੰਨੀ ਜਿਹੜੀ ਸਹਾਇਤਾ ਹੈ ਉਹ ਲੈ ਕੇ ਉਹਦੇ ਮਤਲਬ ਦੇ ਰਾਹੀਂ ਇਹਨਾਂ ਨੂੰ ਜਿਹੜਾ ਉਹ ਬੰਦ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਹੱਥ ਜੋੜ ਕੇ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।